ਫਿਰੋਜ਼ਪੁਰ ਦੇ ਵਿੱਚ ਭਾਰਤੀ ਸੈਨਾ ਦੀ ਕਰੀਬ ਪੰਦਰਾਂ ਏਕੜ ਜ਼ਮੀਨ ਸੀ, ਜਿਸ ਤੇ ਕਬਜ਼ਾ ਕਰ ਲਿਆ ਗਿਆ। ਹਾਲਾਂਕਿ Indian Army ਨੇ ਬੜੀ ਵਾਰ ਕੋਸ਼ਿਸ਼ ਕੀਤੀ ਹੈ, ਲੇਕਿਨ ਉੱਥੋਂ ਦੀਆਂ ਸਰਕਾਰਾਂ, ਜ਼ਿਲ੍ਹਾ ਪ੍ਰਸ਼ਾਸਨ, ਮਾਲ ਵਿਭਾਗ ਤੇ ਸਿਆਸੀ ਲੋਕਾਂ ਦੇ ਨਪਾਕ ਗੱਠਜੋੜ ਕਾਰਨ ਜਿਹੜੀ ਆ ਉਹ Indian Army ਦੀ ਵੀ ਨਹੀਂ ਸੁਣਨਗੇ। ਹੁਣ Indian Army ਵੱਲੋਂ ਪੰਜਾਬ ਦੇ ਰਾਜਪਾਲ banwari lal purohit ਨੂੰ ਇੱਕ ਚਿੱਠੀ ਲਿਖ ਕੇ ਅਪੀਲ ਕੀਤੀ ਗਈ ਆ ਕਿ ਇਸ ਮਸਲੇ ਦੀ ਜਿਹੜੀ ਜਾਂਚ ਆ ਉਹ C B I ਕੋਲੋਂ ਕਰਵਾਈ ਜਾਵੇ ਤੇ ਨਾਲ ਦੀ ਨਾਲ ਪਟਵਾਰੀ ਤੋਂ ਲੈ ਕੇ ਪ੍ਰਾਈਵੇਟ ਲੋਕ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਤੱਕ, ਚਾਹੇ ਉਹ ਕੋਈ ਤਹਿਸੀਲਦਾਰ ਆ, ਚਾਹੇ ਨਾਇਬ ਤਹਿਸੀਲਦਾਰ ਆ, ਚਾਹੇ ਐਸ ਡੀ ਐਮ ਆ, ਚਾਹੇ ਉੱਥੋਂ ਦੇ ਡੀ ਸੀ ਰਹੇ ਹੋਣ ਜਾਂ ਕੋਈ ਆਈ ਏ ਐਸ ਆਫੀਸਰ ਹੋਣ, ਉਹਨਾਂ ਦੇ ਖਿਲਾਫ UAPA ਦੇ ਤਹਿਤ ਕੇਸ ਰਜਿਸਟਰਡ ਕੀਤੇ ਜਾਣ। ਜਿਹੜੀ ਸਾਨੂੰ ਚਿੱਠੀ ਮਿਲੀ ਆ, ਉਹਦੇ 'ਚ ਆਰਮੀ ਦੇ ਇੱਕ ਵੱਡੇ ਅਫਸਰ ਨੇ ਪੰਜਾਬ ਦੇ ਰਾਜਪਾਲ ਨੂੰ ਚਿੱਠੀ ਲਿਖੀ ਆ। ਉਹਨਾਂ ਨੇ ਨਾਲ ਦੀ ਨਾਲ ਦੇਸ਼ ਦੇ ਗ੍ਰਹਿ ਮੰਤਰਾਲੇ, ਦੇਸ਼ ਦੇ ਰੱਖਿਆ ਵਿਭਾਗ, ਸੂਬੇ ਦੇ ਮੁੱਖ ਸਕੱਤਰ ਤੇ ਐਫ ਸੀ ਆਰ ਪੰਜਾਬ ਨੂੰ ਵੀ ਚਿੱਠੀ ਲਿਖੀ ਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੀ ਕਰੀਬ ਪੰਦਰਾਂ ਏਕੜ ਜ਼ਮੀਨ ਆ ਜਿਹੜੀ Indian Army ਦੀ ਸੀ, ਕਿਉਂਕਿ ਬਿਲਕੁਲ ਫਿਰੋਜ਼ਪੁਰ ਸਰਹੱਦ ਤੇ ਵਸਿਆ ਹੋਇਆ ਇੱਕ ਪੰਜਾਬ ਦਾ ਜ਼ਿਲ੍ਹਾ, ਜਿੱਥੋਂ ਮਹਿਜ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈਗਾ, ਔਰ ਉੱਥੇ ਜਿਹੜੀ ਇਹ ਜ਼ਮੀਨ ਆ ਇਹ Indian Army ਦਾ ਉੱਨੀ ਸੌ ਸੈਂਤੀ ਤੋਂ ਤੋਂ ਕਬਜ਼ਾ Indian Army ਦਾ ਕੰਟਰੋਲ ਰਿਹਾ, ਕਿਉਂਕਿ ਉਹ ਇੱਕ ਏਅਰ ਫੋਰਸ ਵਾਸਤੇ ਜਗ੍ਹਾ, ਇੱਕ ਗਰਾਊਂਡ ਸੀ ਜਿੱਥੋਂ ਲੋੜ ਪੈਣ ਤੇ ਏਅਰ ਫੋਰਸ ਦੇ ਜਹਾਜ਼ ਉਤਾਰੇ ਜਾ ਸਕਦੇ ਤੇ ਚੜ੍ਹਾਏ ਜਾ ਸਕਦੇ ਨੇ, ਕਿਉਂਕਿ ਸਾਨੂੰ ਪਤਾ ਕਿ ਸਾਡਾ ਗੁਆਂਢੀ ਮੁਲਕ ਕਿਹੋ ਜਿਹਾ। ਲੇਕਿਨ ਸਿਆਸੀ ਲੋਕਾਂ ਨੇ ਅਫਸਰਾਂ ਨਾਲ ਮਿਲ ਕੇ ਨਿੱਜੀ ਲੋਕਾਂ ਦੇ ਨਾਮ ਤੇ ਜ਼ਮੀਨਾਂ ਕਰਵਾ ਦਿੱਤੀਆਂ, ਫਰਜ਼ੀ ਰਜਿਸਟਰੀ ਤੇ ਫਰਜ਼ੀ ਇੰਤਕਾਲ ਕਰਵਾ ਦਿੱਤੇ ਗਏ ਨੇ ਤੇ ਉਹ ਜ਼ਮੀਨ ਵੇਚ ਦਿੱਤੀ ਗਈ ਹੈ। ਕਿਸੇ ਵੀ ਅਫਸਰ ਨੇ, ਚਾਹੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਰਿਹਾ ਹੋਵੇ, ਕਿਸੇ ਨੇ ਵੀ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ ਹੈਗਾ ਕਿ ਐਡੀ ਸੰਵੇਦਨਸ਼ੀਲ ਮਸਲਾ ਔਰ ਉੱਥੇ ਇੰਡੀਅਨ ਏਅਰ ਫੋਰਸ ਦੀ ਗਰਾਊਂਡ ਹੋਵੇ ਜਹਾਜ਼ ਉਤਾਰਨ ਵਾਸਤੇ ਤੇ ਚਾੜ੍ਹਨ ਵਾਸਤੇ, ਲੇਕਿਨ ਕਿਸੇ ਵੀ ਅਫਸਰ ਨੇ ਆਪਣੇ ਫਰਜ਼ ਨਹੀਂ ਸਮਝੇ, ਫਰਜ਼ਾਂ ਦੀ ਉਲਟਾ ਕੁਤਾਹੀ ਕੀਤੀ ਤੇ ਸਿਆਸੀ ਲੀਡਰਾਂ ਦੀ ਨੌਕਰੀ ਕੀਤੀ, ਜਿਸ ਕਰਕੇ ਹੁਣ ਭਾਰਤੀ ਫੌਜ ਦੇ ਇੱਕ ਵੱਡੇ ਅਫਸਰ ਵੱਲੋਂ ਜਿਹੜੇ ਫਿਰੋਜ਼ਪੁਰ ਦੇ ਵਿੱਚ ਤੈਨਾਤ ਨੇ, ਉਹਨਾਂ ਵੱਲੋਂ ਪੰਜਾਬ ਦੇ ਰਾਜਪਾਲ ਨੂੰ ਚਿੱਠੀ ਲਿਖੀ ਆ। ਉਹਦੇ 'ਚ ਉਹਨਾਂ ਕਿਹਾ ਕਿ ਇੱਕ ਤੇ C B I ਦੀ ਜਾਂਚ ਕੀਤੀ ਜਾਵੇ ਇਸ ਮਸਲੇ ਦੇ ਵਿੱਚ, ਕਿਉਂਕਿ ਜਿਹੜਾ ਲੋਕਲ ਪ੍ਰਸ਼ਾਸਨ ਆ ਜਾਂ ਲੋਕਲ ਪੁਲਿਸ ਏਜੰਸੀਆਂ ਵਾ, ਉਹਨਾਂ ਤੇ ਬਿਲਕੁਲ ਭਰੋਸਾ ਨਹੀਂ ਕੀਤਾ ਜਾ ਸਕਦਾ। ਜਦ ਕਿਸੇ ਨੇ ਸ਼ਿਕਾਇਤ ਕੀਤੀ ਸੀ ਤੇ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵੀ ਕਿਹਾ ਸੀ ਕਿ ਛੇ ਹਫ਼ਤਿਆਂ ਦੇ ਵਿੱਚ ਵਿੱਚ ਜਾਂਚ ਮੁਕੰਮਲ ਰੂਪ ਵਿੱਚ ਕੀਤੀ ਜਾਵੇ, ਲੇਕਿਨ ਹਾਈ ਕੋਰਟ ਦੇ ਹੁਕਮ ਵੀ ਜ਼ਿਲ੍ਹਾ ਪ੍ਰਸ਼ਾਸਨ ਨੇ ਉਹ ਤਮੀਲ ਨਹੀਂ ਕੀਤੇ, ਜਿਸ ਕਰਕੇ ਹੁਣ Indian Army ਦੇ ਸੰਬੰਧ ਜਿਹੜਾ ਫਿਰੋਜ਼ਪੁਰ ਕੈਂਟ ਕੈਂਟ ਆ, ਛਾਉਣੀ ਜਿਹਨੂੰ ਕਹਿੰਦੇ ਨੇ, ਉੱਥੋਂ ਦੇ ਜਿਹੜੇ ਜ਼ਿੰਮੇਵਾਰ ਆਫੀਸਰ ਨੇ ਉਹਨਾਂ ਨੇ ਹੁਣ ਚਿੱਠੀ ਲਿਖੀ ਹੈ ਜਿੱਥੇ C B I ਦੀ ਮੰਗ ਕੀਤੀ ਹੈ। ਨਾਲ ਦੀ ਨਾਲ ਉਹਨਾਂ ਕਿਹਾ ਕਿ ਐਸ ਡੀ ਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਸਿਆਸੀ ਲੀਡਰ, ਕੁਝ ਨਿੱਜੀ ਲੋਕ ਤੇ ਜਿਹੜੇ I S officer ਨੇ, ਉਹਨਾਂ ਦੇ ਖਿਲਾਫ ਯੂਆਪਾ U A P A ਦੇ ਤਹਿਤ ਵੀ ਕੇਸ ਰਜਿਸਟਰ ਕੀਤਾ ਜਾਵੇ, ਕਿਉਂਕਿ ਇਹ ਸੌ ਸਾਲ ਪੁਰਾਣੀ ਉਸ ਜਗ੍ਹਾ ਤੇ ਕਬਜ਼ਾ ਕੀਤਾ ਗਿਆ। ਇਸ ਮਸਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਹੁਤ ਹੀ ਹੁਣ ਜ਼ਰੂਰੀ ਹੋ ਚੁੱਕਾ ਕਿ ਇਸ ਦੀ ਪੜਤਾਲ ਸੈਂਟਰਲ ਏਜੰਸੀ C B I ਕੋਲੋਂ ਕਰਵਾਈ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਮਸਲੇ ਦੇ ਵਿੱਚ ਪੰਜ ਜਾਲੀ ਰਜਿਸਟਰੀਆਂ ਕੀਤੀਆਂ ਗਈਆਂ ਤੇ ਇਸ ਤੋਂ ਜ਼ਿਆਦਾ ਫਰਜ਼ੀ ਇੰਤਕਾਲ ਵੀ ਕੀਤੇ ਗਏ ਨੇ, ਜਿਸ ਕਰਕੇ ਇੰਡੀਅਨ ਏਅਰ ਫੋਰਸ ਦੀ ਜਿਹੜੀ ਉੱਨੀ ਸੌ ਸੈਂਤੀ ਅਠੱਤੀ ਦੇ ਵਿੱਚ ਜ਼ਮੀਨ ਸੀ, ਉਸ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਤੇ ਵੇਚ ਦਿੱਤੀ ਗਈ ਹੈ। ਜਿਹੜੀ ਰਜਿਸਟਰੀ ਵਾਸਤੇ ਸੇਲ ਡੀਡ ਨੰਬਰ ਵੀ ਚਿੱਠੀ ਦੇ ਵਿੱਚ ਲਿਖਿਆ ਅੱਠ ਸੌ ਉਨਾਨਵੇਂ, ਨੌ ਸੌ ਪੈਂਹਠ, ਇੱਕ ਹਜ਼ਾਰ ਦੋ, ਇੱਕ ਹਜ਼ਾਰ ਚਾਰ ਅਤੇ ਗਿਆਰਾਂ ਸੌ ਸਤੱਤਰ। ਇਸ ਸਾਲ ਉੱਨੀ ਸੌ ਸਤਾਨਵੇਂ ਤੋਂ ਇਹ ਜ਼ਮੀਨ ਵੇਚੀ ਗਈ ਹੈ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਭਾਰਤੀ ਫੌਜ ਪੰਜਾਬ ਸਰਕਾਰ ਨਾਲ ਲੜ ਰਹੀ ਹੈ, ਲੇਕਿਨ ਕਿਸੇ ਨੇ ਵੀ ਇਸ ਮਸਲੇ ਦੇ ਵਿੱਚ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ ਹੈਗਾ। ਉੱਨੀ ਸੌ ਸਤਾਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ, ਉਸ ਵੇਲੇ ਇਸ ਜ਼ਮੀਨ ਤੇ ਹੇਰਾਫੇਰੀ ਹੋਈ ਹੈ। ਉਸ ਤੋਂ ਬਾਅਦ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣ ਜਾਂਦੀ ਹੈ। ਫਿਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲਗਾਤਾਰ ਦਸ ਸਾਲ ਸਰਕਾਰ ਰਹਿੰਦੀ ਹੈ। ਫਿਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹਿੰਦੀ ਹੈ, ਜਿਹਦੇ ਵਿੱਚ ਪੌਣੇ ਕਿ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹਿੰਦੇ ਨੇ ਤੇ ਚੋਣਾਂ ਵਾਲੇ ਦਿਨਾਂ ਦੇ ਵਿੱਚ ਮਹਿਜ ਇੱਕ ਸੌ ਗਿਆਰਾਂ ਦਿਨ ਵਾਸਤੇ ਚਰਨਜੀਤ ਸਿੰਘ ਚੰਨੀ ਰਹਿੰਦੇ ਨੇ ਮੁੱਖ ਮੰਤਰੀ, ਲੇਕਿਨ ਜ਼ਮੀਨ ਇੰਡੀਅਨ ਏਅਰ ਫੋਰਸ ਜਾਂ Indian Army ਨੂੰ ਨਹੀਂ ਮਿਲੀ। ਉਹ ਨਾਲ ਦੀ ਨਾਲ ਤੇਈ ਮਹੀਨੇ ਹੋ ਚੁੱਕੇ ਨੇ aam aadmi party ਦੀ ਸਰਕਾਰ ਬਣੀ ਨੂੰ, ਹਾਲੇ ਵੀ ਜਿਹੜਾ ਕੇਸ ਆ Indian Army ਚਿੱਠੀਆਂ ਤੇ ਚਿੱਠੀਆਂ ਲਿਖ ਰਹੀ ਹੈ। ਉਹ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ, ਜਿਹੜਾ ਇੰਤਕਾਲ ਕਰਵਾਇਆ ਗਿਆ, ਉਹਦੇ 'ਚ ਇੰਤਕਾਲ ਨੰਬਰ ਜਿਹੜੇ ਫਰਜ਼ੀ ਕਰਵਾਏ ਗਏ ਨੇ Indian Army ਦੇ, ਜਿਹੜੇ ਚਿੱਠੀ ਦੇ ਵਿੱਚ ਲਿਖਿਆ ਉਹ ਛੇ ਸੌ ਪਝੱਤਰ, ਛੇ ਸੌ ਛਿਹੱਤਰ, ਛੇ ਸੌ ਸਤੱਤਰ, ਛੇ ਸੌ ਅਠੱਤਰ ਤੇ ਛੇ ਸੌ ਉਨਾਸੀ। ਚਿੱਠੀ ਦੇ ਵਿੱਚ ਇਹ ਵੀ ਹਵਾਲਾ ਦਿੱਤਾ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕੀ ਬਾਰਾਂ ਵੀਹ ਸੌ ਤੇਈ ਨੂੰ ਇੱਕ ਆਰਡਰ ਪਾਸ ਕੀਤੇ ਸੀ ਕਿ ਛੇ ਹਫ਼ਤਿਆਂ ਦੇ ਵਿੱਚ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਮਤਲਬ ਫਿਰੋਜ਼ਪੁਰ ਨੂੰ ਕਿਹਾ ਗਿਆ ਸੀ ਜਾਂਚ ਕਰਕੇ ਰਿਪੋਰਟ ਸੌਂਪੀ ਜਾਵੇ, ਲੇਕਿਨ ਇਹਦੀ ਜਿਹੜੀ ਮੁਕੰਮਲ ਰਿਪੋਰਟ ਹੋਈ ਹੀ ਨਹੀਂ, ਕੀਤੀ ਨਹੀਂ ਗਈ, ਤਮੀਲ ਹੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ Indian Army ਦੇ ਜਿਹੜੇ ਵੱਡੇ ਅਫਸਰ ਵੱਲੋਂ ਚਿੱਠੀ ਲਿਖੀ ਗਈ ਆ ਪੰਜਾਬ ਦੇ ਰਾਜਪਾਲ banwari lal purohit ਸਾਹਿਬ ਨੂੰ, ਉਸ ਚਿੱਠੀ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਿਹੜਾ ਇੱਕੀ ਬਾਰਾਂ ਵੀਹ ਸੌ ਤੇਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਰਡਰ ਹੋਏ ਸੀ, ਉਹ ਤਮੀਲ ਨਹੀਂ ਕੀਤੇ ਗਏ ਔਰ ਇਸ ਮਸਲੇ ਦੇ ਵਿੱਚ Indian Army ਦਾ ਪੱਖ ਹੀ ਨਹੀਂ ਸੁਣਿਆ ਗਿਆ, ਨਾ ਪੱਖ ਸੁਣਿਆ ਗਿਆ, ਨਾ ਜਾਂਚ ਵਾਸਤੇ ਬੁਲਾਇਆ ਗਿਆ। ਇਹ ਸਭ ਤੋਂ ਵੱਡਾ ਉਹਨਾਂ ਨੇ ਜਿਹੜੇ ਇਲਜ਼ਾਮ ਲਗਾਏ ਨੇ ਕਿ ਜਿਹੜੀ ਜਾਂਚ ਛੇ ਹਫ਼ਤਿਆਂ ਦੇ ਵਿੱਚ ਹੋਣੀ ਸੀ, ਉਸ ਮਸਲੇ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਸੰਬੰਧਿਤ ਅਧਿਕਾਰੀਆਂ ਵੱਲੋਂ ਭਾਰਤੀ ਫੌਜ ਨੂੰ ਬੁਲਾਇਆ ਹੀ ਨਹੀਂ ਗਿਆ। ਉਹਨਾਂ ਦੀਆਂ ਨਾ ਦਲੀਲਾਂ ਸੁਣੀਆਂ ਗਈਆਂ, ਨਾ ਤਰਕ ਸੁਣੇ ਗਏ, ਨਾ ਪੱਖ ਸੁਣੇ ਗਏ, ਜਦ ਕਿ ਦਾਅਵਾ ਕੀਤਾ ਗਿਆ ਭਾਰਤੀ ਫੌਜ ਵੱਲੋਂ ਕਿ ਇਸ ਜ਼ਮੀਨ ਤੇ ਜਿਹੜੀ ਏਅਰ ਫੋਰਸ ਸਟੇਸ਼ਨ ਵਾਸਤੇ ਲੈਂਡ ਕਰਨ ਵਾਸਤੇ ਉਹ ਉੱਨੀ ਸੌ ਸੈਂਤੀ ਅਠੱਤੀ ਤੋਂ ਭਾਰਤੀ ਫੌਜ ਦੀ ਹੀ ਉੱਥੇ ਮੌਜੂਦਗੀ ਰਹੀ ਆ, ਲੇਕਿਨ ਪੱਖ ਸੁਣਿਆ ਹੀ ਨਹੀਂ ਗਿਆ ਤੇ ਨਾ ਹੀ ਬੁਲਾਇਆ ਗਿਆ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਸੰਬੰਧਿਤ ਅਫਸਰਾਂ ਦੇ ਖਿਲਾਫ, ਚਾਹੇ ਉਹ ਕੋਈ ਡੀਸੀ ਹੋਣ, ਚਾਹੇ ਕੋਈ ਆਈਏਐਸ ਆਫੀਸਰ ਹੋਣ, ਚਾਹੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਐਸਡੀਐਮ, ਕਾਨੂੰਗੋ, ਪਟਵਾਰੀ, ਤਮਾਮ ਉਹਨਾਂ ਲੋਕਾਂ ਦੇ ਖਿਲਾਫ ਇੱਕ ਯੂਆਪਾ ਦੇ ਤਹਿਤ ਕੇਸ ਰਜਿਸਟਰਡ ਕੀਤਾ ਜਾਵੇ, ਕਿਉਂਕਿ ਦੇਸ਼ ਹਿੱਤਾਂ ਦਾ ਸਵਾਲ ਆਉਂਦਾ, ਦੇਸ਼ ਦੀ ਆਨ ਬਾਨ ਸ਼ਾਨ ਦਾ ਸਵਾਲ ਆ ਜਾਂਦਾ ਕਿ ਉਹ ਜ਼ਮੀਨ ਤੇ ਕਿਵੇਂ ਕਬਜ਼ਾ ਕਰਵਾਇਆ ਗਿਆ, ਕਿਵੇਂ ਉਹ ਜਾਲੀ ਰਜਿਸਟਰੀਆਂ ਹੋਈਆਂ ਨੇ, ਕਿਵੇਂ ਜਾਲੀ ਇੰਤਕਾਲ ਹੋਏ ਨੇ ਔਰ ਉਹ ਜ਼ਮੀਨ ਵੇਚੀ ਗਈ, ਜਦ ਕਿ ਉਹ ਅਤੀ ਜ਼ਰੂਰੀ ਹੈ ਕਿਉਂਕਿ ਬਾਰਡਰ ਜ਼ਿਲ੍ਹਾ ਹੋਣ ਕਰਕੇ ਇਹ ਏਅਰਫੋਰਸ ਜਹਾਜ਼ਾਂ ਵਾਸਤੇ ਸੀ, ਜਹਾਜ਼ਾਂ ਦੀ ਇੱਕ ਰੱਖੀ ਗਈ, ਈਅਰ ਮਾਰਕ ਕੀਤੀ ਗਈ, ਮਾਰਕ ਕੀਤੀ ਗਈ ਸੀ ਜਿਹੜੀ ਲੈਂਡ ਆ, ਤੇ ਉੱਤੇ ਨਜਾਇਜ਼ ਕਬਜ਼ੇ ਕਰਵਾਏ ਗਏ ਨੇ, ਜਾਲੀ ਰਜਿਸਟਰੀਆਂ ਕਰਵਾਈਆਂ ਗਈਆਂ ਨੇ, ਜਾਲੀ ਇੰਤਕਾਲ ਕਰਵਾਏ ਗਏ ਨੇ। ਇਹ ਦੇਸ਼ ਧਰੋਹ ਦਾ ਮਸਲਾ ਬਣਦਾ ਹੈਗਾ ਕਿਉਂਕਿ ਦੇਸ਼ ਦੇ ਹਿੱਤ ਵੇਚੇ ਗਏ ਨੇ, ਜਿਸ ਕਰਕੇ ਇਹਨਾਂ ਅਫਸਰਾਂ ਦੇ ਖਿਲਾਫ ਯੂਆਪਾ ਮਤਲਬ ਯੂ ਏ ਪੀ ਦੇ ਤਹਿਤ ਕੇਸ ਰਜਿਸਟਰਡ ਕੀਤਾ ਜਾਵੇ। ਇਸ ਚਿੱਠੀ ਦੇ ਵਿੱਚ ਦੋ ਮੰਗਾਂ ਰੱਖੀਆਂ ਗਈਆਂ ਨੇ। ਇੱਕ ਕਿ ਇਸ ਪੂਰੇ ਘਪਲਾ ਹੋਇਆ, ਵੱਡਾ ਨੈਕਸਸ ਸੀ, ਅਫਸਰਾਂ ਦੀ ਮਿਲੀ ਭੁਗਤ, ਮਾਲ ਵਿਭਾਗ ਦੇ ਅਧਿਕਾਰੀਆਂ ਦੇ ਮਿਲੀ ਭੁਗਤ, ਜ਼ਿਲ੍ਹਾ ਪ੍ਰਸ਼ਾਸਨ ਦੀ, ਸਿਆਸੀ ਲੀਡਰਾਂ ਦੀ ਮਿਲੀ ਭੁਗਤ ਸੀ, ਉਹਦੀ ਜਿਹੜੀ ਪੜਤਾਲ ਉਹ ਸੀਬੀਆਈ ਕੋਲੋਂ ਕਰਵਾਈ ਜਾਵੇ ਤੇ ਨਾਲ ਦੀ ਨਾਲ ਜਿਹੜੇ ਅਫਸਰ ਕਸੂਰਵਾਰ ਆ ਔਰ ਜਿਨ੍ਹਾਂ ਨੇ ਹੁਣ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਖਿਲਾਫ ਯੂਆਪਾ ਦੇ ਤਹਿਤ ਕੇਸ ਰਜਿਸਟਰਡ ਕੀਤੇ ਜਾਣ। ਇਸ ਤੋਂ ਇਲਾਵਾ ਇਸ ਚਿੱਠੀ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਰਾਜਪਾਲ ਨੂੰ ਜਿਹੜੀ ਤਿੰਨ ਪੇਜ ਦੀ ਚਿੱਠੀ ਲਿਖੀ ਗਈ ਆ, ਉਹ ਚਿੱਠੀ ਦੀ ਕਾਪੀ ਦੇਸ਼ ਦੇ ਰੱਖਿਆ ਮੰਤਰਾਲੇ ਨੂੰ, ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ, ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਸਾਹਿਬ, ਨਾਲ ਦੀ ਨਾਲ ਜਿਹੜੇ ਐਫ ਸੀ ਆਰ ਹਨ ਪੰਜਾਬ ਦੇ, ਉਹਨਾਂ ਨੂੰ ਵੀ ਚਿੱਠੀ ਲਿਖੀ ਗਈ ਹੈ। ਲੇਕਿਨ ਪੰਜਾਬ ਦੇ ਰਾਜਪਾਲ ਕੋਲੋਂ ਮੰਗ ਕੀਤੀ ਗਈ ਹੈ ਕਿ ਇਸ ਪੂਰੇ ਮਸਲੇ ਦੀ ਜਿੱਥੇ ਸੀਬੀਆਈ ਕੋਲੋਂ ਪੜਤਾਲ ਕਰਵਾਈ ਜਾਵੇ, ਉੱਥੇ ਨਾਲ ਦੀ ਨਾਲ ਜਿਹੜੇ ਕਸੂਰਵਾਰ ਲੋਕ ਨੇ, ਦੋਸ਼ੀ ਨੇ, ਜਿਨ੍ਹਾਂ ਦਾ ਨੈਕਸਸ ਰਿਹਾ, ਜਿਨ੍ਹਾਂ ਦੀ ਮਿਲੀ ਭੁਗਤ ਰਹੀ ਹੈਗੀ ਹੈ, ਜਿਨ੍ਹਾਂ ਦੀ ਸ਼ਮੂਲੀਅਤ ਰਹੀ ਆ, ਉਹਨਾਂ ਦੇ ਖਿਲਾਫ ਹੁਣ ਯੂਆਪਾ ਦੇ ਤਹਿਤ ਕੇਸ ਰਜਿਸਟਰਡ ਕੀਤੇ ਜਾਣ। ਹੁਣ ਸਵਾਲ ਸਭ ਤੋਂ ਵੱਡਾ ਕਿ ਆਖਿਰ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਇਸ ਮਸਲੇ ਦੀ ਜਾਂਚ ਕਿਉਂ ਨਹੀਂ ਕਰ ਰਿਹਾ? ਹਾਲਾਂਕਿ ਪੰਜਾਬ ਦੇ ਰਾਜਪਾਲ ਇਸ ਮਸਲੇ ਦੇ ਵਿੱਚ ਸੀਬੀਆਈ ਦੀ ਜਾਂਚ ਦਿੰਦੇ ਜਾਂ ਨਹੀਂ ਦਿੰਦੇ, ਜਾਂ ਉਹਨਾਂ ਦਾ ਅਧਿਕਾਰ ਖੇਤਰ ਹੈ ਜਾਂ ਨਹੀਂ, ਇੱਕ ਵੱਖਰਾ ਸਵਾਲ ਆ। ਲੇਕਿਨ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਕਿਵੇਂ ਜਿਹੜੇ ਸਿਆਸੀ ਲੀਡਰ ਅਫਸਰਾਂ ਨਾਲ ਮਿਲ ਕੇ ਜਾਂ ਅਫਸਰ ਸਿਆਸੀ ਲੀਡਰ ਨਾਲ ਮਿਲ ਕੇ ਕਿਵੇਂ ਇੱਕ ਮਹੱਤਵਪੂਰਨ ਜਿਹੜੀ ਦੇਸ਼ ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਜਗ੍ਹਾ ਦਿੱਤੀ ਗਈ ਸੀ ਕਿ ਲੋੜ ਪੈਣ ਤੇ ਜਹਾਜ਼ ਉਤਾਰੇ ਤੇ ਚੜ੍ਹਾਏ ਜਾ ਸਕਦੇ, ਉਹੋ ਹੀ ਲੋਕਾਂ ਨੇ ਵੇਚ ਦਿੱਤੀ ਹੈ ਤੇ ਲਾਜ਼ਮੀ ਤੌਰ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਦੇਖਦੇ ਹਾਂ ਕਿ ਇਸ ਮਸਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਹੋ ਜਿਹਾ ਸਟੈਪ ਲੈਂਦੇ ਨੇ, ਕਿਉਂਕਿ ਸਵਾਲ ਦੇਸ਼ ਦਾ ਹੈ ਤੇ ਜੇ ਦੇਸ਼ ਦੀਆਂ ਜ਼ਮੀਨਾਂ ਹੀ ਖਾਸ ਕਰਕੇ ਜਿੱਥੇ ਇੰਡੀਅਨ ਆਰਮੀ ਬੈਠੀ ਹੋਵੇ ਜਾਂ ਜਿੱਥੋਂ ਜਹਾਜ਼ ਚੜ੍ਹਾਏ ਜਾ ਸਕਦੇ, ਉਤਾਰੇ ਜਾ ਸਕਦੇ ਨੇ ਏਅਰ ਫੋਰਸ ਦੇ, ਅਗਰ ਉਹੀ ਥਾਵਾਂ ਵੇਚ ਦਿੱਤੀਆਂ ਜਾਣ ਤੇ ਫਿਰ ਇਹ ਸਵਾਲ ਹੈ ਕਿ ਅਜਿਹੇ ਅਫਸਰਾਂ ਖਿਲਾਫ, ਅਜਿਹੇ ਸਿਆਸੀ ਲੀਡਰਾਂ ਦੇ ਖਿਲਾਫ ਮੁਕੱਦਮੇ ਤੇ ਦਰਜ ਹੋਣੇ ਚਾਹੀਦੇ ਨੇ ਔਰ ਲਾਜ਼ਮੀ ਤੌਰ ਤੇ ਜਾਂਚ ਸੀਬੀਆਈ ਕੋਲੋਂ ਹੋਣੀ ਚਾਹੀਦੀ, ਕਿਉਂਕਿ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਵਾਰ-ਵਾਰ ਇੰਡੀਅਨ ਆਰਮੀ ਸ਼ਿਕਾਇਤਾਂ ਕਰਦੀ ਰਹੀ ਹੈ, ਲੇਕਿਨ ਮਿਲੀ ਭੁਗਤ ਕਰਕੇ ਉਹਨਾਂ ਸ਼ਿਕਾਇਤਾਂ ਦਾ ਕੋਈ ਨਿਪਟਾਰਾ ਨਹੀਂ ਹੋਇਆ। ਇਸੇ ਕਰਕੇ ਹੁਣ ਇੰਡੀਅਨ ਆਰਮੀ ਵੱਲੋਂ ਪੰਜਾਬ ਦੇ ਰਾਜਪਾਲ ਕੋਲੋਂ ਇੱਕ ਸੀਬੀਆਈ ਦੀ ਮੰਗ ਕੀਤੀ ਗਈ ਹੈ ਜਾਂਚ ਦੀ, ਤੇ ਨਾਲ ਦੀ ਨਾਲ ਜਿਹੜੇ ਕਸੂਰਵਾਰ ਲੋਕ ਨੇ ਉਹਨਾਂ ਦੇ ਖਿਲਾਫ UAPA ਦੇ ਤਹਿਤ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।